ਚੱਲ ਰਿਹਾ ਜੀ।
ਸਤਿਕਾਰਯੋਗ ETT 2364 ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਲਿੰਕ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਤੱਕ ਜਿਹੜੀ 2364 ਭਰਤੀ ਨਾਲ ਸੰਬੰਧਿਤ ਜਾਣਕਾਰੀ ਆ, ਉਹ ਜਿਹੜੀ ਕੇਡਰ ਤੱਕ ਆ ਸਾਥੀਓ ਜਿਹੜੀ ਪਹੁੰਚ ਸਕੇ। ਸੋ ਇੱਕ ਅੱਧੇ ਮਿੰਟ ਦਾ ਸਮਾਂ ਲਵਾਂਗੇ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਜਿਹੜੇ ਆਪਣੀ ਲਾਈਵ ਨਾਲ ਜਿਹੜੇ ਜੁੜ ਸਕਣ ਔਰ 2364 ਭਰਤੀ ਨਾਲ ਸੰਬੰਧਿਤ ਜਾਣਕਾਰੀ ਆ ਉਹਨਾਂ ਸਾਥੀਆਂ ਤੱਕ ਆ ਜਿਹੜੀ ਸਾਥੀਓ ਪਹੁੰਚ ਸਕੇ। ਹਾਂਜੀ, ਸਤਿਕਾਰਯੋਗ ETT 2364 ਅਧਿਆਪਕ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ETT 2364 ਭਰਤੀ ਦੀ ਜਿਹੜੀ ਪੈਰਵਾਈ ਲਗਾਤਾਰ ETT 2364 ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਆ ਜਿਹੜੀ ਸਾਥੀਓ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਕਰਦੀ ਆ ਰਹੀ ਆ ਔਰ ਜਿਹੜੀ ਅੱਜ ਲਗਾਤਾਰ ਦੋ ਵਾਰ ਜਿਹੜੀ ਮੀਟਿੰਗ ਆ ਪੋਸਟਪੋਨ ਹੋਈ ਔਰ ਜਿਹੜੀ ਅੱਜ ਦਾ ਜਿਹੜੀ ਮੀਟਿੰਗ ਦਾ ਸਮਾਂ ਐਜੂਕੇਸ਼ਨ ਸੈਕਟਰੀ ਸਾਹਿਬ ਨਾਲ ਜਿਹੜਾ ਆਪਾਂ ਨੂੰ ਮਿਲਿਆ ਹੋਇਆ ਸੀ। ਸਾਥੀਓ, ਜਿਹੜੀ ਮੀਟਿੰਗ ਆ ਅੱਜ ETT 2364 ਭਰਤੀ ਦੀ ਜਿਹੜੀ ਬੜੀ ਸੁਖਾਵੇਂ ਮਾਹੌਲ ਦੇ ਵਿੱਚ ਸਾਥੀਓ ਜਿਹੜੀ ਮੀਟਿੰਗ ਹੋਈ ਆ, ਜਿਸ ਦੇ ਵਿੱਚ 2364 ਭਰਤੀ ਨਾਲ ਸੰਬੰਧਿਤ ਹਰ ਮੰਗ ਦੇ ਉੱਤੇ ਜਿਹੜੀ ਗੱਲਬਾਤ ਆ ਉਹ ਜਥੇਬੰਦੀ ਵੱਲੋਂ ਸਾਥੀ ਜਿਹੜੀ ਕੀ ਆ ਰੱਖੀ ਗਈ ਆ। ਜੇ ਗੱਲ ਕਰ ਲਈਏ ਸਾਥੀਓ, ਸਭ ਤੋਂ ਪਹਿਲਾਂ ਜਿਹੜੀ ਮੰਗ ਸੀ ਕਿ ETT 2364 ਭਰਤੀ ਦੀ ਜਿਹੜੀ ਸੈਕਿੰਡ ਲਿਸਟ ਹੈਗੀ ਤੇ ਉਹ ਜਿਹੜੀ ਲਿਸਟ ਆ ਜਿਹੜੀ ਡਿਪਾਰਟਮੈਂਟ ਕਹਿ ਰਿਹਾ ਕਿ ਅਸੀਂ ਜਾਰੀ ਕਰਨੀ ਹੈ, ਤਾਂ ਉਹ ਲਿਸਟ ਨੂੰ ਜਿਹੜਾ ਰੋਕਿਆ ਕਿਉਂ ਗਿਆ ਆ? ਉਹ ਲਿਸਟ ਨੂੰ ਜਿਹੜਾ ਜਲਦੀ ਜਾਰੀ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੇ ਸਾਥੀ ਨੇ ਜਿਹੜੇ ਜੁਆਇਨ, ਜਿਨ੍ਹਾਂ ਦਾ ਵੀ ਨੰਬਰ ਉਹਨਾਂ ਇਸ ਲਿਸਟ ਦੇ ਵਿੱਚ ਆਂਦਾ, ਉਹ ਜੁਆਇਨਿੰਗ ਵਾਲੇ ਪਾਸੇ ਜਿਹੜਾ ਉਹ ਵੱਧ ਸਕਣ। ਤਾਂ ਉਸ ਦੇ ਵਿੱਚ ਸਾਥੀਓ ਆਸ਼ਵਾਸਨ ਮਿਲਿਆ ਜੀ ਕਿ ਜਿਹੜੀ ਲਿਸਟ ਹੈ ਉਹ ਲਿਸਟ ਦੀ ਜਿਹੜੀ ਫਿਗਰ ਹੈ 200 ਆ, 400 ਆ, 800, 849 ਜਿੰਨੀ ਵੀ ਹੈ, ਤਾਂ ਉਹ ਲਿਸਟ ਆ ਜਿਹੜੀ ਉਹ ਜਾਰੀ ਜਿਹੜੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਸ ਚੀਜ਼ ਤੇ ਸਾਥੀਓ ਜਿਹੜੀ ਕਲੀਅਰ ਹੋ ਚੁੱਕੀ ਆ। ਜਲਦੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਉਸਦਾ ਲੈਟਰ ਕਹਿ ਲਈਏ ਆਪਾਂ, ਕੋਈ ਵੀ ਪੋਜ਼ਿਟਿਵ ਨਿਊਜ਼ ਆ ਸਾਥੀਓ ਜਿਹੜੀ ਉਹ ਤੁਹਾਨੂੰ ਦੇਖਣ ਨੂੰ ਜਿਹੜੀ ਕਿਤੇ ਨਾ ਕਿਤੇ ਉਹ ਮਿਲਣੀ ਆ। ਤਾਂ ਜਿੱਥੇ ਸਾਥੀਓ ਜਿਹੜੀ ਸੈਕਿੰਡ ਲਿਸਟ ਦੀ ਗੱਲ ਕੀਤੀ ਗਈ ਆ, ਤਾਂ ਪੈਰਲਲ ਕਿਉਂਕਿ ETT 2364 ਭਰਤੀ ਹੈ, ਤਾਂ 2364 ਭਰਤੀ ਨਾਲ ਸੰਬੰਧਿਤ ਜਿਹੜੀ ਹਰ ਮੰਗ ਆ ਉਹ ਜਥੇਬੰਦੀ ਵੱਲੋਂ, ਕਿਉਂਕਿ ਜਥੇਬੰਦੀ ਹਮੇਸ਼ਾ ਪੂਰੇ ਕੇਡਰ ਨੂੰ ਲੈ ਕੇ ਚੱਲਦੀ ਹੁੰਦੀ ਆ, ਪੂਰੇ ਕੇਡਰ ਦੀ ਜਥੇਬੰਦੀ ਹੈਗੀ, ਤਾਂ ਜਥੇਬੰਦੀ ਵੱਲੋਂ ਜਿਹੜੇਗਾ ETT 2364 ਪੋਸਟਾਂ ਦੀ ਜਿਹੜੀ ਡੀ ਰਿਜ਼ਰਵੇਸ਼ਨ ਦੀ ਗੱਲ ਹੈ, ਉਹ ਵੀ ਜਥੇਬੰਦੀ ਵੱਲੋਂ ਜਿਹੜੀ ਕਿ ਰੱਖੀ ਗਈ, ਜਿਸ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਜਿਹੜਾ ਸੈਕਿੰਡ ਲਿਸਟ ਨੂੰ ਜਾਰੀ ਕਰਨ ਦਾ ਜਿਹੜਾ ਆਸ਼ਵਾਸਨ ਆ ਉਹ ਕੀਤਾ ਗਿਆਗਾ, ਤਾਂ ਨਾਲ ਦੇ ਨਾਲ ਪੈਰਲਲ ਹੀ ਜਿਹੜਾ ਉਸਦੇ ETT 2364 ਦੀ ਜਿਹੜੀ ਡੀ ਰਿਜ਼ਰਵ ਪੋਸਟਾਂ ਜਿਹੜੀਆਂ ਹੋਣੀਆਂ ਨੇਗੀਆਂ, ਉਹਦੀ ਵੀ ਫਾਈਲ ਆ ਜਿਹੜੀ ਆਉਣ ਵਾਲੇ 1-2 ਦਿਨਾਂ ਦੇ ਵਿੱਚ ਜਿਹੜਾ ਭਰੋਸਾ ਦਿੱਤਾ ਗਿਆ, ਉਹ ਫਾਈਲ ਤਿਆਰ ਕਰਕੇ ਜਿਹੜੀ ਕੀ ਆ ਤਿਆਰ ਕਰਕੇ ਜਿਹੜੀ ਉਹ ਸੰਬੰਧਿਤ ਡਿਪਾਰਟਮੈਂਟ ਨੂੰ ਜਿਹੜੀ ਕੀ ਆ ਭੇਜ ਦਿੱਤੀ ਜਾਊਗੀ। ਤਾਂ ਇਸ ਸਮੇਂ ਸਾਥੀਓ ਜਿਹੜਾ ਮੁੱਦਾ ਆਪਣਾ ਬਣਿਆ ਹੋਇਆ ਹੈਗਾ ਉਹ ਹੈਗਾ ਰੁਜ਼ਗਾਰ ਦਾ, ਨਾ ਕਿ ਇੱਥੇ ਕਿਸੇ ਤਰ੍ਹਾਂ ਦੀ ਲੀਡਰੀ ਦਾ ਕਹਿ ਸਕਦੀ ਏ, ਕਿਉਂਕਿ ਜਥੇਬੰਦੀ ਉਹ ਜਥੇਬੰਦੀ ਹੈ ਜਿਹੜੀ ਇੱਕ ਮਰੀ ਹੋਈ ਭਰਤੀ ਨੂੰ, ਮੂਵਮੈਂਟ ਨੂੰ ਇੱਥੇ ਤੱਕ ਲੈ ਕੇ ਆਈ ਆ। ਤਾਂ ਇੱਥੇ ਕਿਤੇ ਨਾ ਕਿਤੇ ਜਿਹੜਾ ਵਿਸ਼ਵਾਸ ਆ ਉਹ ਬਣਾ ਕੇ ਰੱਖਣਾ ਕਿਤੇ ਨਾ ਕਿਤੇ ਜਿਹੜਾ ਜ਼ਰੂਰੀ ਆ, ਕਿਉਂਕਿ ਪਿਛਲੇ ਦਿਨੀ ਜਿਹੜਾ ਗਰੁੱਪਾਂ ਦੇ ਵਿੱਚ ਮਾਹੌਲ ਦੇਖਿਆ ਗਿਆ ਕਿ ਕੇਡਰ ਨੂੰ ਡਿਵਾਈਡੇਸ਼ਨ ਕੀਤਾ ਗਿਆ। ਡਿਵਾਈਡੇਸ਼ਨ ਕਿੱਦਾਂ ਕੀਤਾ ਗਿਆ ਕਿ ਸੈਕਿੰਡ ਲਿਸਟ ਵਾਲੇ ਇਹ ਨੇ, ਇਹ ਜਿਹੜੇ ਡੀ ਰਿਜ਼ਰਵੇਸ਼ਨ ਵਾਲੇ ਨੇ। ਪਰ ਸਾਥੀਓ ਇਦਾਂ ਦਾ ਕੁਝ ਨਹੀਂ ਹੈਗਾ ਕਿ ਜਿੰਨਾ ਵਰਕ ਡਿਪਾਰਟਮੈਂਟ ਨੇ ਕੰਪਲੀਟ ਕੀਤਾ ਹੋਇਆ, ਉਹ ਕੰਪਲੀਟ ਵਰਕ ਨੂੰ ਜਿਹੜਾ ਪਵਾਉਣ ਦੀ ਜਿਹੜੀ ਮੰਗ ਆ ਜਥੇਬੰਦੀ ਵੱਲੋਂ ਕੀਤੀ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਉਹ ਸਭ ਕੁਝ ਦਿਖਦਾ ਹੋਇਆ ਜਿਹੜਾ ਨਜ਼ਰ ਆਏਗਾ। ਪਰ ਇੱਥੇ ਸਭ ਤੋਂ ਵੱਡਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਗੱਲਾਂ ਆਪਣੇ ਮਨ ਨੂੰ ਜਿਹੜਾ ਕਲੀਅਰ ਕਰਨੀਆਂ ਜ਼ਰੂਰੀ ਨੇਗੀਆਂ, ਆਪਣੇ ਆਪ ਨੂੰ ਇੰਨਾ ਕੁ ਤਿਆਰ ਕਰਕੇ ਰੱਖਣਾ ਜ਼ਰੂਰੀ ਹੈ ਕਿ ਅਸੀਂ 2364 ਭਰਤੀ ਲਈ ਚੱਲ ਰਹੇ ਹਾਂ। ਜਿਹੜੀ ਸਾਡੀ ਸੈਕਿੰਡ ਲਿਸਟ ਸਾਥੀਓ ਜਾਰੀ ਹੋ ਰਹੀ ਆ, ਤਾਂ ਉਹ ਕੱਲੀ ਲਿਸਟ ਨਹੀਂ ਚਾਹੀਦੀ ਸਾਨੂੰ, ਸਾਨੂੰ ਚਾਹੀਦੀ ਜੁਆਇਨਿੰਗ, ਸਾਨੂੰ ਚਾਹੀਦੀ ਨਿਯੁਕਤੀ ਪੱਤਰ। ਤਾਂ ਉਹਦੇ ਵਾਸਤੇ ਸਾਥੀਓ ਤੁਹਾਨੂੰ ਜਿੱਦਾਂ ਪਹਿਲਾਂ ਵੀ ਸਾਨੂੰ ਜਿਹੜੀ ਲਿਸਟ ਸੀ ਉਹ ਜੁਲਾਈ ਦੇ ਵਿੱਚ ਮਿਲ ਗਈ ਸੀ, ਪਰ ਜਿਹੜੀ ਜੁਆਇਨਿੰਗ ਹੈ ਸਾਨੂੰ ਮਿਲੀ ਹੈ ਮਾਰਚ ਦੇ ਵਿੱਚ। ਪਰ ਉਸ ਵਾਸਤੇ ਸਾਨੂੰ ਘਰਾਂ ਦੇ ਵਿੱਚੋਂ ਕਿਤੇ ਨਾ ਕਿਤੇ ਇੱਕ ਵਾਰ ਫਿਰ ਕਿਤੇ ਨਾ ਕਿਤੇ ਨਿਕਲਣਾ ਪੈਣਾ। ਤਾਂ ਇਸ ਵਾਸਤੇ ਪੂਰੇ ਕੇਡਰ ਨੂੰ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ। ਤੇ ਨਾਲ ਦੀ ਨਾਲ ਮੈਂ ਗੱਲ ਕਰੂੰਗਾ ਕਿ ਜਿਹੜੇ ਸਾਡੀਆਂ ਪੋਸਟਾਂ ਡੀ ਰਿਜ਼ਰਵ ਦੀ ਗੱਲ ਕੀਤੀ ਗਈ ਆ, ਡਿਪਾਰਟਮੈਂਟ ਨੇ ਉਹ ਪੋਸਟਾਂ ਬਣਦੀਆਂ ਨੇ ਤਾਂ ਉਹ ਪੋਸਟਾਂ ਡੀ ਰਿਜ਼ਰਵ ਹੋਣੀਆਂ ਵੀ ਨੇ। ਤਾਂ ਉਸ ਵਾਸਤੇ ਜਿਹੜਾ ਹੈਗਾ ਜਥੇਬੰਦੀ ਉਸ ਵਾਸਤੇ ਵੀ ਪਹਿਰਾ ਦੇ ਰਹੀ ਹੈ ਔਰ ਸੈਕਿੰਡ ਲਿਸਟ ਵਾਸਤੇ ਵੀ ਪਹਿਰਾ ਦੇ ਰਹੀ ਹੈ, ਕਿਉਂਕਿ ਜਦੋਂ ਪੋਸਟਾਂ ਡੀ ਰਿਜ਼ਰਵ ਹੋਣਗੀਆਂ ਤਾਂ ਜਿੰਨਾ ਸਾਥੀਆਂ ਦੀ ਸਿਕਿਉਰਿਟੀ ਬਣਦੀ ਆ ਉਹ ਸਿਕਿਉਰਿਟੀ ਵੀ ਹੋਣੀ ਆ। ਪਰ ਇੱਥੇ ਜਿਹੜੀ ਸਭ ਤੋਂ ਵੱਡੀ ਇੱਕ ਸਿਆਣਪ ਨਾਲ ਕਿਤੇ ਨਾ ਕਿਤੇ ਚੱਲਣ ਦੀ ਲੋੜ ਹੈ, ਕਿਉਂਕਿ ਜਿੱਥੇ ਕਿਤੇ ਵੀ ਜਿਹੜੇ ਸਾਡੇ ਸੈਕਿੰਡ ਲਿਸਟ ਵਾਲੇ ਸਾਡੇ ਸਾਥੀ ਨੇ, ਲਿਸਟ ਨੇ ਆਉਣਾ, ਜੁਆਇਨਿੰਗ ਵੀ ਹੋਣੀ ਆ, ਤਾਂ ਸਟਰੈਂਥ ਦੀ ਕਿਤੇ ਨਾ ਕਿਤੇ ਸਾਨੂੰ ਜ਼ਰੂਰਤ ਰਹਿਣੀ ਹੈ। ਜਿੱਥੇ ਕਿਤੇ ਵੀ ਸਾਡੇ ਸੈਕਿੰਡ ਲਿਸਟ ਵਾਲੇ ਸਾਡੇ ਸਾਥੀਆਂ ਨੂੰ ਜਿੱਥੇ ਕਿਤੇ ਵੀ ਲੋੜ ਹੋਊਗੀ, ਤਾਂ ਜਿੰਨਾ ਵੀ ਸਾਡੀਆਂ ਸਾਥੀਆਂ ਦਾ ਡੀ ਰਿਜ਼ਰਵ ਦੇ ਨਾਲ ਜਿਹੜਾ ਨੰਬਰ ਆਉਣਾ ਆ, ਉਹਨਾਂ ਸਾਥੀਆਂ ਨੂੰ ਅਸੀਂ ਉਮੀਦ ਕਰਦੇ ਹਾਂ ਕਿ ਡੀ ਰਿਜ਼ਰਵ ਦਾ ਵਰਕ ਵੀ ਜਿਹੜਾ ਜਥੇਬੰਦੀ ਉਹ ਪੈਰਲਲ ਕਰਵਾ ਰਹੀ ਹੈਗੀ। ਤਾਂ ਜਿੱਥੇ ਕਿਤੇ ਵੀ ਸਾਡੇ ਸੈਕਿੰਡ ਲਿਸਟ ਦੀ ਜੁਆਇਨਿੰਗ ਵਾਸਤੇ ਸਾਨੂੰ ਧਰਨੇ ਦੀ ਲੋੜ ਪੈਂਦੀ ਆ, ਪ੍ਰੋਟੈਸਟ ਦੀ ਲੋੜ ਪੈਂਦੀ ਆ, ਤਾਂ ਆਪਾਂ ਇਕਜੁੱਟ ਹੋ ਕੇ ਚੱਲੀਏ। ਜਿੱਥੇ ਕਿਤੇ ਡੀ ਰਿਜ਼ਰਵ ਵਾਲੇ ਸਾਡੇ ਸਾਥੀ ਨੇਗੇ, ਜੋ ਫਾਈਲ ਪੁੱਟ ਅਪ ਕਰਨ ਦੀ ਜਿਹੜੀ ਗੱਲ ਆ ਅੱਜ ਜਿਹੜੀ ਹੈਗੀ ਆ ਮੰਨੀ ਗਈ ਹੈਗੀ। ਜੇਕਰ ਉਹਦੇ ਵਿੱਚ ਕੋਈ ਦੇਰੀ ਹੁੰਦੀ ਆ ਤਾਂ ਸਾਡੇ ਸੈਕਿੰਡ ਲਿਸਟ ਵਾਲੇ ਜੋ ਲਿਸਟ ਜਾਰੀ ਹੋਣੀ ਹੈ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣਾ ਇੱਕ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਤਾਂ ਸਾਥ ਦੇਣ ਦੀ ਜ਼ਰੂਰਤ ਆ। ਇਸ ਸਮੇਂ ਵੰਡੀਆਂ ਪਾਉਣ ਦੀ ਲੋੜ ਨਹੀਂ ਹੈਗੀ, ਇੱਕ ਝੰਡੇ ਨੀਚੇ ਇਕੱਠੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਆ। ਮੈਟਰ ਇਹ ਕਰਦਾ ਕਿ ਜਿਹੜੇ ਬੰਦੇ ਜੋ ਸਿਸਟਮ ਜੋ ਚੱਲ ਰਿਹਾ ਕਰੰਟਲੀ, ਅੱਜ ਤੱਕ ਤੁਹਾਨੂੰ ਜਥੇਬੰਦੀ ਨੇ ਕਦੇ ਵੀ ਇਹ ਚੀਜ਼ਾਂ ਨੂੰ ਲੈ ਕੇ ਨਹੀਂ ਚੱਲੇ ਵੀ ਅਸੀਂ ਸਾਡੇ ਨੰਬਰ ਘੱਟ ਆ, ਵੱਧ ਆ ਜਾਂ ਨਹੀਂ। ਅਸੀਂ ਹਰ ਇੱਕ ਗੱਲ ਨੂੰ ਜਿਹੜਾ ਪੈਰਲਲ, ਹਰ ਇੱਕ ਕੇਡਰ ਦੀ ਗੱਲ ਨੂੰ ਜਿਹੜਾ ਹੈਗਾ ਪੈਰਲਲ ਰੱਖਿਆ ਆ। ਚਾਹੇ ਇਹ ਮੈਟਰ ਨਹੀਂ ਕਰਦਾ ਸਾਡਾ ਨੰਬਰ ਆਉਂਦਾ ਜਾਂ ਨਹੀਂ ਆਉਂਦਾ। ਅੱਜ ਸਾਡੇ ਬਹੁਤ ਸਾਰੇ ਸਾਥੀ ਗੱਲ ਕਰਦੇ ਨੇ ਕਿ ਇਕੱਲੀ ਡੀ ਰਿਜ਼ਰਵ ਦੀ ਗੱਲ ਕਰਦੇ ਨੇ। ਸਾਥੀਓ, ਜਦੋਂ ਅਸੀਂ ਭਰਤੀ ਨੂੰ ਲੈ ਕੇ ਚੱਲੇ ਸੀ, ਨੰਬਰ ਨੇ ਆਉਣਾ ਜਾਂ ਨਹੀਂ ਆਉਣਾ ਸੀ ਤਾਂ ਇਸ ਨੂੰ ਲੈ ਕੇ ਨਹੀਂ ਸੀ ਚੱਲੇ। ਅੱਜ ਤਾਂ ਬਹੁਤ ਦੂਰ ਦੀਆਂ ਗੱਲਾਂ ਨੇਗੀਆਂ, ਕਿਉਂਕਿ ਸਾਡਾ ਮਕਸਦ ਹੈਗਾ ETT 2364 ਭਰਤੀ ਨੂੰ ਪੂਰਾ ਕਰਵਾਉਣਾ ਔਰ ਉਸ ਨੂੰ ਪੂਰਾ ਕਰਵਾ ਕੇ ਹੀ ਜਿਹੜਾ ਸਾਹ ਅਸੀਂ ਲੈਣਾ ਆ। ਤਾਂ ਸਾਰੇ ਸਾਥੀਆਂ ਨੂੰ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਸਾਥੀ ਜਿਹੜਾ ਕਿਸੇ ਵੀ ਸਾਥੀ ਦੀ ਸ਼ਾਨ ਦੇ ਖਿਲਾਫ ਨਾ ਬੋਲੇ। ਏਕਤਾ ਦੇ ਵਿੱਚ ਹਮੇਸ਼ਾ ਵਾਲਾ। ਸਰਕਾਰਾਂ ਫੁੱਟ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇਗੀਆਂ, ਪਰ ਆਪਾਂ ਨੇ ਦੇਖਣਾ ਵੀ ਉਹ ਫੁੱਟ ਦਾ ਸ਼ਿਕਾਰ ਹੋਣਾ ਜਾਂ ਨਹੀਂ ਹੋਣਾ। ਇੱਕ ਮੰਚ ਨੀਚੇ, ਇੱਕ ਝੰਡੇ ਨੀਚੇ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ ਰਲ ਕੇ ਵਰਕ ਕਰਾਉਣਾ। ਜਿੱਥੇ ਆਪਾਂ ਸੈਕਿੰਡ ਲਿਸਟ ਨੂੰ ਜੁਆਇਨ ਕਰਵਾਉਣਾ ਆ, ਉੱਥੇ ਪੈਰਲਲ ਜਿਹੜਾ ਡੀ ਰਿਜ਼ਰਵ ਪੋਸਟਾਂ ਕਰਵਾਉਣੀਆਂ ਨੇ, ਉੱਥੇ ਜਿੱਥੇ ਕਿਤੇ ਵੀ ਲੋੜ ਪਊਗੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਇੱਕ ਇਕੱਠ ਦੇ ਰੂਪ ਦੇ ਵਿੱਚ ਆਪਾਂ ਪਹੁੰਚੀਏ। ਔਰ ਉਮੀਦ ਕਰਦੇ ਹਾਂ ਸਾਰੇ ਜਿਹੜੀ ਹਰ ਗੱਲ ਨੂੰ ਜਿਹੜਾ ਸਮਝਦੇ ਹੋਏ, ਆਪਣੀ ਸਿਆਣਪ ਨੂੰ ਵਰਤਦੇ ਹੋਏ ਜਿਹੜਾ ਇੱਕ ਝੰਡੇ ਨੀਚੇ ਇਕੱਠੇ ਹੋ ਕੇ ਜਿਹੜਾ ਵਰਕ ਆ ਸਾਰੇ ਸਾਥੀ ਜ਼ਰੂਰ ਕਰਨਗੇ। ਜਿੱਥੇ ਕਿਤੇ ਵੀ ਜੇਕਰ ਸਾਨੂੰ ਲੱਗਿਆ ਜਿੱਦਾਂ ਦਾ ਅੱਜ ਮਾਹੌਲ, ਜਿਹੜਾ ਮਾਹੌਲ ਪੋਜ਼ਿਟਿਵ ਸੀਗਾ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਮਾਹੌਲ ਦੇ ਅਕੋਰਡਿੰਗ ਜਿਹੜੀ ਕੋਈ ਚੀਜ਼ ਨਹੀਂ ਨਿਕਲ ਕੇ ਆਉਂਦੀ, ਤਾਂ ਜਿੱਥੇ ਕਿਤੇ ਸਾਨੂੰ ਲੱਗਿਆ ਧਰਨੇ ਦੀ ਕਾਲ ਤੋਂ ਅਸੀਂ ਨਾ ਪਹਿਲਾਂ ਪਿੱਛੇ ਹਟੇ ਹਾਂ ਤੇ ਨਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੱਛੇ ਹਟਾਂਗੇ। ਸੋ ਉਮੀਦ ਕਰਦੇ ਹਾਂ ਜਿੱਥੇ ਕਿਤੇ ਵੀ ਤੁਹਾਨੂੰ ਧਰਨੇ ਦੀ ਕਾਲ ਦੀ ਤੁਹਾਨੂੰ ਦਿੱਤੀ ਜਾਵੇਗੀ ਤਾਂ ਉਮੀਦ ਕਰਦੇ ਹਾਂ ਤੁਸੀਂ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਜਿਹੜਾ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲੋਗੇ, ਕਿਉਂਕਿ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਇਹ ਭਰਤੀ ਜਿਹੜੀ ਹੈ ਲਾਈਨ ਦੇ ਉੱਤੇ ਚੜ੍ਹਨੀ ਹੈ। ਕੱਲੀਆਂ ਲਿਸਟਾਂ ਲੈ ਕੇ ਭਰਤੀ ਨੇ ਇਕੱਲਾ ਜੁਆਇਨ ਨਹੀਂ ਹੋ ਜਾਣਾ ਆਪਾਂ, ਤਾਂ ਸਾਰੀਆਂ ਚੀਜ਼ਾਂ ਪੈਰਲਲ ਚਾਹੀਦੀਆਂ ਨੇਗੀਆਂ। ਸੈਕਿੰਡ ਲਿਸਟ ਪਹਿਲ ਦੇ ਆਧਾਰ ਤੇ ਜਿਹੜੀ ਜਾਰੀ ਹੈ, ਜਿਹੜੀ ਡਿਪਾਰਟਮੈਂਟ ਵੱਲੋਂ ਹੋ ਜਾਣੀ ਆ। ਪੈਰਲਲ ਜਿਹੜਾ ਡੀ ਰਿਜ਼ਰਵ ਦਾ ਵਰਕ ਆ ਉਹ ਵੀ ਡਿਪਾਰਟਮੈਂਟ ਚਾਲੂ ਕਰ ਰਿਹਾ। ਜ਼ਰੂਰਤ ਹੈਗਾ ਦੋਨਾਂ ਚੀਜ਼ਾਂ ਨੂੰ ਪੈਰਲਲ ਰੱਖ ਕੇ ਦੋਨਾਂ ਦੀ ਕਿਤੇ ਨਾ ਕਿਤੇ ਰਾਖੀ ਕਰਨ ਦੀ। ਸੋ ਅਗਰ ਕਿਸੇ ਵੀ ਸਾਥੀ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੁੰਦੀ ਹੈ, ਗਰੁੱਪਾਂ ਦੇ ਵਿੱਚ ਆਪਾਂ ਖਿਲਾਰੇ ਪਾਉਣ ਦੀ ਬਜਾਏ ਡਾਇਰੈਕਟਲੀ ਜਥੇਬੰਦੀ ਜੋ ਵੀ ਆਗੂ ਸਾਹਿਬਾਨ ਜਿਹੜੇ ਵਰਕ ਇਸ ਭਰਤੀ ਨੂੰ ਦੇਖ ਰਹੇ ਨੇ, ਕਿਸੇ ਵੀ ਸਾਥੀ ਨੂੰ ਤੁਸੀਂ ਫੋਨ ਕਰਕੇ ਆਪਣਾ ਕੋਈ ਵੀ ਡਾਊਟ ਆ ਤੁਸੀਂ ਕਲੀਅਰ ਕਰ ਸਕਦੇ ਆ। ਪਰ ਗਰੁੱਪਾਂ ਦੇ ਵਿੱਚ ਆਪਾਂ ਗੱਲ ਕਰ ਲਈਏ ਵੀ ਸੈਕਿੰਡ ਲਿਸਟ ਵਾਲੇ ਇੱਧਰ ਆ ਜਾਓ ਜੀ, ਡੀ ਰਿਜ਼ਰਵ ਵਾਲੇ ਇੱਧਰ ਆ ਜਾਓ, ਤਾਂ ਇਦਾਂ ਦੀਆਂ ਮਚਕਾਣਾ ਹਰਕਤਾਂ ਮੈਂ ਕਹੂੰਗਾ ਵੀ ਇਹ ਨਾ ਕਰੀਏ। ਇਹ ਹਰਕਤਾਂ ਕਰ ਕੌਣ ਹੈ? ਜਿਹੜੇ ਅੱਜ ਤੱਕ, ਮੈਂ ਇਹ ਗੱਲ ਕਲੀਅਰ ਕਰ ਦਿੰਦਾ ਵੀ ਜਿਹੜੇ ਬੰਦੇ ਅੱਜ ਤੱਕ ਸਾਥੀਓ ਜਿਹੜੇ 2364 ਦਾ ਅੱਜ ਤੱਕ ਧਰਨੇ ਦੇ ਵਿੱਚ ਨਹੀਂ ਆਏ, ਜ਼ਿਆਦਾਤਰ ਸਾਥੀ ਉਹ ਨੇ ਜਿਹੜੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਿਹਾ। ਤਾਂ ਏਕਤਾ ਦੇ ਵਿੱਚ ਬਲ ਹੁੰਦਾ ਸਾਥੀਓ, ਏਕੇ ਦੇ ਨਾਲ ਜਿਹੜਾ ਹੁਣ ਤੱਕ ਆਪਾਂ ਭਰਤੀ ਨੂੰ ਇੱਥੇ ਤੱਕ ਲੈ ਕੇ ਆਏ ਆ।
ਸੋ ਅੱਗੇ ਵੀ ਏਕਾ ਬਣਾ ਕੇ ਰੱਖੋ, ਜਿੱਥੇ ਕਿਤੇ ਵੀ ਤੁਹਾਨੂੰ ਧਰਨੇ ਦੀ ਕਾਲ ਦਿੱਤੀ ਜਾਂਦੀ ਆ ਤਾਂ ਉਸ ਧਰਨੇ ਦੀ ਕਾਲ ਦਾ ਵੱਧ ਚੜ੍ਹ ਕੇ ਆਪਾਂ ਹਿੱਸਾ ਬਣੀਏ। ਸੋ ਇਸ ਤੋਂ ਬਾਅਦ ਵੀਰ ਵਰਿੰਦਰ ਕੁਝ ਸ਼ਬਦ ਆ ਜਿਹੜੇ ਤੁਹਾਡੇ ਨਾਲ ਸਾਂਝੀ ਕਰਨਗੇ। ਵੀਰ ਜੀ ਵੀ ਆਪਣੇ ਜਿਹੜਾ ਮੀਟਿੰਗ ਦੇ ਵਿੱਚ ਹਰ ਮੀਟਿੰਗ ਦਾ ਹਿੱਸਾ ਜਿਹੜਾ, ਕਿਉਂਕਿ ਸਾਥੀ ਮੀਟਿੰਗ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਲੈ ਕੇ ਜਾਓ, ਉਹਨਾਂ ਨੂੰ ਨਾ ਲੈ ਕੇ ਜਾਓ, ਗੱਲ ਇਹ ਨਹੀਂ ਹੁੰਦੀ। ਗੱਲ ਜੋ ਟੇਬਲ ਟਾਕ ਦੇ ਉੱਤੇ ਅਧਿਕਾਰੀਆਂ ਦੇ ਨਾਲ ਚੱਲ ਰਹੀ ਹੈ, ਜੋ ਫੇਸ ਵੈਲਿਊ ਜਿਹੜੀ ਉਹਨਾਂ ਨਾਲ ਚੱਲ ਰਹੀ ਆ, ਉਹਨਾਂ ਸਾਥੀਆਂ ਦਾ ਕਿਤੇ ਨਾ ਕਿਤੇ ਜਾਣਾ ਜ਼ਰੂਰੀ ਹੁੰਦਾ। ਉੱਥੇ ਆਪਾਂ ਮੀਟਿੰਗ ਨੂੰ ਕਰਨ ਵਾਸਤੇ ਜਾਣਾ ਹੁੰਦਾ, ਸੁਣਨ ਵਾਸਤੇ ਨਹੀਂ ਜਾਣਾ। ਸਾਥੀ ਬੇਨਤੀ ਨੂੰ ਸਮਝੋ, ਇੱਥੇ ਭਰਤੀ ਨੂੰ ਪੂਰਾ ਕਰਵਾਉਣ ਦੀ ਗੱਲ ਹੋ ਰਹੀ ਆ, ਨਾ ਕਿ ਭਰਤੀ ਨੂੰ ਲਟਕਾਉਣ ਦੀ ਗੱਲ ਹੋ ਰਹੀ ਆ। ਸੋ ਇਸ ਤੋਂ ਬਾਅਦ ਵੀਰ ਵਰਿੰਦਰ ਵੀ ਜਿਹੜੇ ਭਰਤੀ ਦੇ ਰਿਲੇਟਡ ਜਿਹੜੀ ਗੱਲਬਾਤ ਹੋਈ ਆ ਤੁਹਾਡੇ ਨਾਲ ਜਿਹੜੀ ਸਾਂਝੀ ਆ ਉਹ ਕਰਨਗੇ ਜੀ।
ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੈਸੇ ਤਾਂ ਤੁਹਾਨੂੰ ਸਾਰੀ ਜਿਹੜੀ ਗੱਲ ਆ ਮਨਪ੍ਰੀਤ ਜੀ ਨੇ ਪੂਰੀ ਵਿਸਤਾਰ ਸਹਿਤ ਸਮਝਾਤੀ ਆ ਤੇ ਦੱਸ ਦਿੱਤੀ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ ਆਪਾਂ ਨੂੰ ਏਕੇ ਦੀ ਜ਼ਰੂਰਤ ਪੈਣੀ ਆ। ਇਸ ਕਰਕੇ ਅਸੀਂ ਤੁਹਾਨੂੰ ਵਾਰ-ਵਾਰ ਇਹ ਅਪੀਲ ਕਰ ਰਹੇ ਹਾਂ ਵੀ ਤੁਸੀਂ ਆਪਸ ਦੇ ਵਿੱਚ ਵੰਡੀਆਂ ਨਾ ਪਾਓ, ਕਿਉਂਕਿ ਜਿਹੜਾ ਹੁਣ ਆਪਣਾ ਕੰਮ ਆ ਥੋੜ੍ਹਾ ਜਿਹਾ ਟਰੈਕ ਤੇ ਚੜ੍ਹ ਗਿਆ, ਪਹਿਲਾਂ ਥੋੜ੍ਹਾ ਜਿਹਾ ਪਿੱਛੇ ਸੀਗਾ। ਇੱਕ ਸਰ ਮਨਪ੍ਰੀਤ ਨੇ ਥੋੜ੍ਹੀ ਗੱਲ ਦਾ ਉਹ ਕਰ ਰਿਹਾ ਸੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਆਪਣੇ ਧਰਨਾ ਲਾਇਆ ਸੀ ਕੁਝ ਦਿਨ ਪਹਿਲਾਂ, ਉਹਦਾ ਅੱਜ ਇਹ ਰਿਜ਼ਲਟ ਨਿਕਲ ਕੇ ਆਇਆ ਵੀ ਜਿਹੜਾ ਲੈਟਰ ਆਪਾਂ ਨੇ ਡੀਪੀਆਈ ਮੈਮ ਕੋਲੋਂ ਅਪਰੂਵ ਕਰਵਾਉਣਾ ਸੀਗਾ, ਉਹ ਉਹਨਾਂ ਨੇ ਅਪਰੂਵ ਕਰਤਾ ਤੇ ਕੁਝ ਦਿਨਾਂ ਦੇ ਵਿੱਚ ਉਹ ਲੈਟਰ ਭਰਤੀ ਬੋਰਡ ਚਲਿਆ ਜਾਊਗਾ ਜੀ।
ਉਹ ਤਾਂ ਬੱਸ ਨਿਕਲ ਜਾਣੀ ਆ, ਉਹਨਾਂ ਦੀ ਬੱਸ ਨਿਕਲ ਜਾਣੀ ਆ, ਅਸੀਂ ਵੀ ਬੱਸ ਜਾਣੀ ਆ।
ਮਤਲਬ ਆਪਾਂ ਨੂੰ ਅੱਜ ਕੁਛ ਨਾ ਕੁਛ ਨਿਕਲ ਕੇ ਜ਼ਰੂਰ ਆਇਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਕੁਛ ਨਿਕਲ ਕੇ ਆਉਣਾ।
ਉੱਥੇ ਬੁਲਾ ਲਿਓ, ਬੁਲਾ ਲਿਓ।
ਤੇ ਜਿੱਥੇ ਤੱਕ ਆਪਣੀ ਸੈਕੰਡ ਲਿਸਟ ਦੀ ਗੱਲ ਆ, ਤਾਂ ਫਸਟ ਪ੍ਰਾਇਓਰਟੀ ਜਿਹੜੀ ਆਪਣੀ ਹੁਣ ਫਸਟ ਜਿਹੜੀ ਜੁਆਇਨਿੰਗ ਦੀ ਗੱਲ ਆ, ਉਹ ਸੈਕੰਡ ਲਿਸਟ ਦੀ ਹੀ ਗੱਲ ਆ। ਨਾਲ ਦੀ ਨਾਲ ਜੇ ਆਪਾਂ ਡੀ ਰਿਜ਼ਰਵ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਡੀ ਰਿਜ਼ਰਵ ਆ ਤੁਹਾਡੀ ਨਾਲ ਦੀ ਨਾਲ ਪੈਰਲਲ ਸ਼ੁਰੂ ਹੋ ਜੂਗੀ ਜੀ। ਤਾਂ ਮੈਂ ਸਾਰੇ ਸਾਥੀਆਂ ਨੂੰ ਕਹਿ ਰਿਹਾ ਵੀ ਹਾਂ, ਇਹ ਆਪਸ ਦੇ ਵਿੱਚ ਇਹ ਗੱਲ ਨਾ ਕਰੋ ਵੀ ਅਸੀਂ ਫਸਟ ਸੈਕੰਡ ਲਿਸਟ ਦੀ ਗੱਲ ਕਰਨੀ ਜਾਂ ਡੀ ਰਿਜ਼ਰਵ ਦੀ ਗੱਲ ਕਰਨੀ ਹੈ। ਗੱਲ ਸਾਥੀਓ ਸਾਡੇ ਲਈ ਸਾਰੇ ਇੱਕ ਸਾਰ ਨੇ, ਆਪਣੇ ਸਭ ਦੀ ਹੀ ਗੱਲ ਕਰਨੀ ਆ। ਹੁਣ ਕੁਛ ਸਾਥੀ ਮੈਨੂੰ ਇਹ ਕਹਿੰਦੇ ਨੇ ਇਹ ਨਾ ਜਾ, ਮੈਂ ਤਾਂ ਸਾਥੀਓ ਨਾ ਆ ਕੇ ਵੀ ਖੁਸ਼ ਆ। ਮੈਨੂੰ ਇਹ ਆ ਵੀ ਆਪਣੇ ਕੇਡਰ ਦਾ ਭਲਾ ਹੋ ਸਕੇ, ਜਿੰਨਾ ਵੱਧ ਤੋਂ ਵੱਧ ਭਲਾ ਹੋ ਸਕੇ ਮੈਨੂੰ ਉਨੀ ਹੀ ਵੱਧ ਤੋਂ ਵੱਧ ਖੁਸ਼ੀ ਹੋਊਗੀ। ਤਾਂ ਸਾਥੀਓ ਜੇ ਮੇਰੇ ਉਰੇ ਨਾ ਆਉਣ ਕਰਕੇ ਜੇ ਆਪਣਾ ਭਲਾ ਹੁੰਦਾ ਤਾਂ ਮੈਂ ਲੱਖ ਵਾਰੀ ਮਤਲਬ ਆਪਣੇ ਘਰ ਰਹਿ ਸਕਦਾ ਹਾਂ। ਵੈਸੇ ਵੀ ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੇਰੀ ਬੇਟੀ ਦਾ ਅੱਜ ਜਨਮ ਦਿਨ ਸੀਗਾ, ਮੈਂ ਉਹ ਵੀ ਛੱਡ ਕੇ, ਆਪਣੇ ਖੁਸ਼ੀਆਂ ਛੱਡ ਕੇ ਤੁਹਾਡੇ ਲਈ ਅਸੀਂ ਉਰੇ ਘੁੰਮ ਰਹੇ ਹਾਂ। ਸਵੇਰ ਦੇ ਭੁੱਖੇ ਪਿਆਸੇ ਉਰੇ ਬੈਠੇ ਹਾਂ, ਪਰ ਤੁਸੀਂ ਆ ਜਿਹੜੀ ਗਰੁੱਪਾਂ ਦੇ ਵਿੱਚ ਮਤਲਬ ਇੱਕ ਤਰ੍ਹਾਂ ਦਾ ਇੱਦਾਂ ਦਾ ਮਾਹੌਲ ਸਿਰਜ ਦਿੰਦੇ ਹੋ ਜਿਹਦਾ ਮਤਲਬ ਕੋਈ ਤੁੱਕ ਨਹੀਂ ਬਣਦੀ ਹੈਗੀ। ਸਾਥੀਓ ਆਪਣੇ ਇੱਕ ਮੁੱਠ ਨਾਲ ਚੱਲਣਾ, ਇੱਕ ਜੁੱਟ ਨਾਲ ਚੱਲਣਾ, ਆਪਣਾ ਮਕਸਦ ਹੈਗਾ ਆਪਣੀ ਭਰਤੀ ਨੂੰ ਪੂਰਾ ਕਰਾਉਣਾ, ਨਾ ਕਿ ਆਪਸ ਦੇ ਵਿੱਚ ਲੜਨਾ, ਨਾ ਕਿ ਆਪਸ ਦੇ ਵਿੱਚ ਬਹਿਸ ਕਰਨਾ। ਤੋਂ ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਆ, ਇਕਜੁੱਟ ਹੋ ਕੇ ਬਣਾ ਕੇ ਚੱਲੋ। ਬਹੁਤ ਜਲਦੀ ਹੀ ਆਪਾਂ ਜਿਹੜੀ ਆਪਣੇ ਮੰਜ਼ਿਲ ਆ ਉਹਦੇ ਉੱਪਰ ਜ਼ਰੂਰ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਜਿਹੜੀ ਹਰ ਗੱਲਬਾਤ ਹਰ ਮੂਮੈਂਟ ਦੀ ਅੱਜ ਤੱਕ 2364 ਭਰਤੀ ਨਾਲ ਜੋ ਵੀ ਰਹੀ ਆ, ਹਰ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਆ।
ਔਰ ਇਨ ਫਿਊਚਰ ਵੀ ਜਿੱਥੇ ਕਿਤੇ ਵੀ ਤੁਹਾਡੇ ਸਾਥ ਦੀ ਜ਼ਰੂਰਤ ਆ, ਉਮੀਦ ਕਰਦੇ ਆ ਤੁਸੀਂ ਵੱਧ ਚੜ੍ਹ ਕੇ ਜਿਹੜਾ ਸਾਥ ਆ ਜਿਹੜਾ ਉਹ ਜ਼ਰੂਰ ਦਿਓਗੇ। ਤਾਂ ਇੱਥੇ ਕੋਈ ਵੀ ਨਿਰਾਸ਼ਾ ਵਾਲੀ ਗੱਲ ਮੈਂ ਨਹੀਂ ਕਹੂੰਗਾ ਵੀ ਕੋਈ ਨਿਰਾਸ਼ਾ ਵਾਲੀ ਗੱਲ ਆ, ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਆਉਣ ਵਾਲਾ ਸਮਾਂ 2364 ਭਰਤੀ ਵਾਸਤੇ ਜਿਹੜਾ ਬਹੁਤ ਜ਼ਿਆਦਾ ਚੰਗਾ ਹੋਣਾ। ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਜਲਦੀ ਜਿਹੜਾ ਸਾਡੇ ਸਾਥੀ ਆ ਜਿੰਨੇ ਉਹ ਜਿਹੜੇ ਸਕੂਲਾਂ ਦੇ ਵਿੱਚ ਆਉਣ। ਸੋ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਤਾਂ ਜੋ ਜਿਹੜਾ ਮੰਜ਼ਿਲ ਨੂੰ ਜਲਦੀ ਸਰ ਕੀਤਾ ਜਾ ਸਕੇ।
ਤੁਸੀਂ ਬੁਲਾ ਲਓ ਕਿਸੇ ਨੂੰ।
ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜਿੱਤੇ ਲੜਦੇ ਲੋਕਾਂ ਨੂੰ।
ਧੰਨਵਾਦ ਸਾਥੀਓ।
ਵਿੱਚ ਕਾਲਾਂ ਆਈ ਜਾਂਦੀ ਹੈ ਗਗਨ ਹੈ। ਕੋਈ ਗੱਲ ਨਹੀਂ ਸਰ।
ਬਹੁਤ ਬਹੁਤ।